ਨਹੀਂ, ਜਿਹੜੇ ਰੁੱਸਦੇ ਜਮਾਈ ਹੁੰਦੇ ਆ, ਮੇਰੀ ਜਿਹੜੀ ਛੋਟੀ ਭੈਣ ਸੀ ਉਹਦਾ ਵਿਆਹ ਪਹਿਲਾਂ ਹੋ ਗਿਆ ਸੀਗਾ ਅਤੇ ਉਹ ਮੁੰਡਾ ਸਾਡਾ ਜਿਹੜਾ ਜਮਾਈ ਆ ਸਾਡਾ, ਮੇਰੇ ਜੀਜਾ ਜੀ, ਮੈਂ ਜੀਜਾ ਉਹਨੂੰ ਕਦੇ ਕਿਹਾ ਹੀ ਨਹੀਂ ਹੈਗਾ, ਮੈਂ ਤਾਂ ਨਾਮ ਲੈ ਕੇ ਬੱਚਿਆਂ ਵਾਂਗੂ ਹੀ ਸਮਝਦੀ ਹੁੰਦੀ ਹਾਂ।
ਹਾਂ। ਅੱਛਾ। ਹਾਂ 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 ਹਾਂ। ਅੱਛਾ।
ਮੈਂ ਕਿਹਾ ਇੰਨਾ ਕੁ ਸਾਊ ਆ, ਇੰਨਾ ਕੁ ਚੰਗਾ ਹੈ ਉਹ ਤਾਂ ਆਪ ਹੀ ਕੰਮ ਕਰਾਉਂਦਾ ਫਿਰਦਾ ਸੀਗਾ।
ਅੱਛਾ।
ਸਾਡੇ ਘਰੇ ਕੋਈ ਨਹੀਂ ਰੁੱਸਿਆ ਹੈਗਾ।
ਅੱਛਾ।
ਅਤੇ ਜਿਹੜੇ ਮੇਰੇ ਫੁੱਫੜ ਜੀ ਸੀ, ਬੂਆ ਜੀ, ਉਹ ਵੀ ਬਹੁਤ ਚੰਗੇ ਸੀਗੇ।
ਹੂੰ।
ਮੇਰੇ ਫੁੱਫੜ ਜੀ ਬਹੁਤ ਚੰਗੇ ਸੀ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ 'ਚ ਰੱਖੇ।
ਜੀ।
ਮੇਰੇ ਫੁੱਫੜ ਜੀ ਬਹੁਤ ਚੰਗੇ ਸੀਗੇ।
ਹੂੰ, ਕੀ ਬਾਤ।
ਅਤੇ ਇਹਨਾਂ ਨੇ ਰੌਲਾ ਪਾਉਣਾ, ਫੁੱਫੜ ਹੁੰਦਾ ਜਾਂ ਜਮਾਈ ਹੁੰਦਾ, ਇਹ ਦੋਨੇ ਹੀ ਸਾਡੇ ਵਿਚਾਰੇ,
ਇਹ ਦੋਨੋਂ ਹੀ ਕਾਬੂ ਕੀਤੇ ਹੋਏ ਸੀ।
ਕਿਉਂਕਿ ਮੇਰੇ ਮੰਮੀ ਪਾਪਾ ਖੁਦ ਬਹੁਤ ਚੰਗੇ ਸੀਗੇ, ਉਹਨਾਂ ਨੇ ਪਿਆਰ ਬਹੁਤ ਕੀਤਾ, ਹਮੇਸ਼ਾ ਇੱਜ਼ਤ ਦਿੱਤੀ ਆ ਜਮਾਈ ਨੂੰ ਅਤੇ ਕਦੇ ਕੋਈ ਮੇਰੇ ਮੰਮੀ ਪਾਪਾ ਤੋਂ ਪਰੇ ਨਹੀਂ ਹੋਇਆ।
ਕੀ ਬਾਤ। ਜੀ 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 ਜੀ। ਹੂੰ ਹੂੰ
ਮੈਂ ਮੰਮੀ ਪਾਪਾ ਤੋਂ ਇਹੀ ਚੀਜ਼ਾਂ ਸਿੱਖੀਆਂ ਨੇ ਵੀ ਪਿਆਰ ਦੇ ਨਾਲ ਕਿੱਦਾਂ ਤੁਸੀਂ ਕਿਸੇ ਨੂੰ ਆਪਣਾ ਬਣਾਉਣਾ ਹੈ। ਦੁਸ਼ਮਣ ਵੀ ਜੇ ਤੁਹਾਡਾ ਕੁਛ ਬੁਰਾ ਕਰ ਗਿਆ ਤਾਂ ਤੁਸੀਂ ਪਰਮਾਤਮਾ 'ਤੇ ਛੱਡ ਦੇਣਾ, ਦਿਲ 'ਚ ਨਹੀਂ ਰੱਖਣਾ ਵੀ ਉਹਦੇ ਨਾਲ ਬਦਲਾ ਲੈਣ ਦੀ ਭਾਵਨਾ ਕਦੇ ਨਹੀਂ ਰੱਖਣੀ। ਬਸ ਇਹ ਕਹਿਣਾ ਕਿ ਸੱਚੇ ਪਾਤਸ਼ਾਹ, ਮੈਨੂੰ ਨਹੀਂ ਪਤਾ ਉਹਨੇ ਕਿਉਂ ਕੀਤਾ ਹੈ, ਵੀ ਇਹ ਤੂੰ ਹੀ ਦੇਖੀ ਬਸ।
ਬਿਲਕੁਲ।
ਅਤੇ ਬਸ ਆਪਣੇ ਦਿਲ 'ਚੋਂ ਉਦੋਂ ਹੀ ਕੱਢ ਦੇਣਾ। 2 ਕੁ ਦਿਨ ਗੁੱਸਾ ਰਹੂਗਾ, 2-3 ਦਿਨ ਬਸ, ਉਸ ਤੋਂ ਬਾਅਦ ਬਿਲਕੁਲ ਸਾਫ਼, ਬੱਚਿਆਂ ਵਾਂਗੂ।
ਜੀ। ਕੀ ਬਾਤ। ਬਹੁਤ ਬਹੁਤ ਵਾਰੀ ਹੁੰਦਾ, ਬਹੁਤ ਵਾਰੀ। ਲੋਕ ਕਹਿੰਦੇ ਨੇ ਕਿ ਵਿਆਹਾਂ ਦੇ ਵਿੱਚ ਨਾ ਕਈ ਐਸੀ ਕਹਿੰਦੇ ਨਾ ਤੁਹਾਡੇ ਦਿਲ ਚੋਂ ਗੁਬਾਰ ਨਿਕਲਦਾ ਹੈ ਇਮੋਸ਼ਨਸ ਦੇ ਰਾਹੀਂ, ਜਿਹੜਾ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਤੁਹਾਡੇ ਅੰਦਰ ਹੈਗਾ। ਕਈ ਵਾਰੀ ਜਦ ਕਹਿੰਦੇ ਨਾ ਵਿਆਹ 'ਚ ਕੁੜੀ ਤੁਰ ਕੇ ਆ ਰਹੀ ਹੁੰਦੀ, ਤੁਸੀਂ ਉਹਨੂੰ ਵੇਖ ਕੇ ਰੋਣ ਲੱਗ ਜਾਂਦੇ ਹੋ। ਕਈ ਵਾਰੀ ਕਿਸੇ ਕਹਿੰਦੇ ਨਾ ਜਦ ਕੁੜੀ ਦਾ ਪੱਲਾ ਫੜਾਉਂਦੇ ਹੈ, ਹੈ ਨਾ, ਤਾਂ ਤੁਹਾਨੂੰ ਐਸੇ
ਮੇਰੇ ਤਾਂ ਅੱਖਾਂ 'ਚ ਹੁਣ ਵੀ ਆਂਸੂ ਆ ਗਏ।
ਕਿਹੜਾ ਮੋਮੈਂਟ ਹੁੰਦਾ ਜਿਹੜਾ?
ਇਹ ਜਦੋਂ ਨਾ ਮੇਰੇ ਵੀਰ ਜੀ ਦਾ ਵੱਡੇ ਦਾ ਵਿਆਹ ਸੀਗਾ, ਕਰਮਾ ਕਰਮਾ ਵੀਰ ਜੀ ਦਾ ਵਿਆਹ ਸੀਗਾ ਅਤੇ ਦੱਪਰ ਅਸੀਂ ਉਹਨਾਂ ਨੂੰ ਵਿਆਹੁਣ ਗਏ ਸੀਗੇ।
ਜੀ। ਹੂੰ ਹੂੰ।
ਪਹਿਲਾਂ ਨੱਚੇ ਟੱਪੇ, ਸਾਰਾ ਕੁਝ ਹੋਇਆ ਜਿਵੇਂ ਹੈ ਨਾ। ਜਦੋਂ ਕੁੜੀ ਨੂੰ ਤੋਰਨ ਲੱਗੇ, ਅੱਜ ਦੀ ਦਿਹਾੜੀ ਰੱਖ ਡੋਲੀ ਨੇ, ਮੈਂ ਜਦੋਂ ਉਹਨੇ ਬੈਂਡ ਵਜਾਇਆ ਤੇ ਕੁੜੀ ਨੂੰ ਜਾ ਕੇ ਉਹ ਸਾਰੇ ਰੋਣ, ਅਸੀਂ ਵੀ ਰੋਣ ਲੱਗ ਗਏ।
ਆਏ ਹਾਏ।
ਉਹ ਪੁੱਛਣ ਲੱਗ ਗਏ, ਉੱਥੇ ਬੋਲੀ ਦੂਜੀ, ਥਮੇ ਕਿਉਂ ਰੋ ਰਹੇ, ਥਾਰੇ ਤਾਂ ਘਰ ਜਾ ਰਹੀ, ਮਾਰੀ ਛੋਕਰੀ ਥਾਰੇ ਘਰ ਜਾ ਰਹੀ, ਥਮੇ ਕਿਉਂ ਰੋ ਰਹੇ?
ਹਾਂ।
ਅਸੀਂ ਕਿਹਾ ਵੀ ਪਤਾ ਨਹੀਂ। ਮੇਰੇ ਪਾਪਾ ਵੀ ਰੋਣ ਲੱਗ ਗਏ, ਕਹਿੰਦੇ ਨਹੀਂ, ਸਾਡੇ ਘਰ ਵੀ ਕੁੜੀਆਂ, ਅਸੀਂ ਵੀ ਤੋਰਨੀਆਂ ਨੇ ਇਹ, ਅਤੇ ਵੀ ਨਹੀਂ ਦੇਖਿਆ ਜਾਂਦਾ। ਪਰ ਕਹਿੰਦੇ ਵੀ ਅਸੀਂ ਇਸ ਧੀ ਨੂੰ ਨਾ, ਮੈਂ ਆਪਣੀਆਂ ਧੀਆਂ, ਮੇਰੀਆਂ ਧੀਆਂ ਬੇਗਾਨੀਆਂ ਨੇ, ਉਹਨੇ ਕਿਸੇ ਹੋਰ ਘਰ ਜਾਣਾ, ਪਰ ਮੇਰੀ ਅਸਲੀ ਧੀ ਇਹ ਆ। ਅਤੇ ਉਹਨੂੰ ਬਹੁਤ ਪਿਆਰ ਦਿੱਤਾ। ਫਿਰ ਉਹ ਸਾਡੀ ਭਾਬੀ ਵੀ ਬਹੁਤ ਚੰਗੀ ਆ, ਬਹੁਤ। ਮੇਰੇ ਤਿੰਨੋਂ ਭਾਬੀਆਂ ਬਹੁਤ ਚੰਗੀਆਂ ਨੇ, ਬਹੁਤ ਪਿਆਰ ਕਰਦੀਆਂ ਨੇ ਔਰ ਸਾਨੂੰ ਕਦੇ ਲੱਗਿਆ ਹੀ ਨਹੀਂ ਵੀ ਉਹ ਭਾਬੀਆਂ ਨੇ। ਅਸੀਂ ਸਹੇਲੀਆਂ ਵਾਂਗੂ ਰਹਿੰਦੀਆਂ ਤਿੰਨੋਂ।